ਸਤਿ ਸ਼੍ਰੀ ਅਕਾਲ ਦੋਸਤੋ, Public Samana news ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਸਮਾਣਾ ਦੇ ਨਾਲ ਲੱਗਦੇ ਪਿੰਡ ਰਾਜਲਾ ਦੇ ਡੇਰੇ ਕੋਲ ਅੱਜ ਸਵੇਰੇ ਜਿਹੜੀਆਂ ਗੋਲੀਆਂ ਚੱਲਦੀਆਂ ਨੇ, ਇਹ ਮਸਲਾ ਜ਼ਮੀਨੀ ਵਿਵਾਦ ਨੂੰ ਲੈ ਕੇ ਹੁੰਦਾ ਹੈ। ਹੈਰਾਨੀ ਦੀ ਗੱਲ ਹੈ ਕਿ ਕੁਝ ਦੇਰ ਪਹਿਲਾਂ ਸਮਾਣਾ ਦੇ ਐਸਡੀਐਮ, ਤਹਿਸੀਲਦਾਰ, ਪਟਵਾਰੀ ਤੇ ਕਨਗੋ ਵੱਲੋਂ ਜਿਹੜੀ ਆ ਉੱਥੇ ਗਰਦੌਰੀ ਕੀਤੀ ਜਾਂਦੀ ਹੈ। ਉਹਨਾਂ ਦੇ ਜਾਣ ਮਗਰੋਂ ਦੋਨੇ ਧਿਰਾਂ ਦੇ ਵਿੱਚ ਝੜਪ ਹੁੰਦੀ ਹੈ, ਜਿਸ ਦੇ ਵਿੱਚ ਗੋਲੀਆਂ ਚੱਲਦੀਆਂ। ਕਥਿਤ ਵਿਅਕਤੀਆਂ ਵੱਲੋਂ ਸਮਾਣਾ ਦੇ ਸਦਰ ਥਾਣੇ ਦੇ ਵਿੱਚ ਜਿਹੜਾ ਹੈ ਦੋਸ਼ੀਆਂ ਕੋਲੋਂ ਰਿਵਾਲਵਰ ਖੋਹ ਕੇ ਜਿਹੜਾ ਲਿਆ ਕੇ ਜਮ੍ਹਾਂ ਦਰਜ ਕਰਵਾਇਆ ਜਾਂਦਾ ਹੈ ਤੇ ਕੁਝ ਦੇਰ ਬਾਅਦ ਜਿਹੜਾ ਹੈ ਉੱਥੇ ਜਿਹੜੇ ਹਸਪੀਟਲ ਦੇ ਵਿੱਚ ਦੋਨੇ ਧਿਰਾਂ ਦੇ ਵਿੱਚ ਜਿਹੜੇ ਵਿਅਕਤੀ ਜ਼ਖਮੀ ਹੁੰਦੇ ਨੇ ਤੇ ਇੱਕ ਜਿਹੜੇ ਨੇ ਸਮਾਣਾ ਦੇ ਸਿਵਲ ਹਸਪੀਟਲ ਦੇ ਨੇ ਤੇ ਦੂਸਰਾ ਜਿਹੜਾ ਹੈ ਸਮਾਣਾ ਦੇ ਅ, ਨਾਲ ਲੱਗਦੇ ਰਜਿੰਦਰਾ ਹਸਪੀਟਲ ਦੇ ਵਿੱਚ ਹੈ। ਤਸਵੀਰਾਂ ਦੇਖ ਸਕਦੇ ਹੋ, Public Samana news ਦੇ ਚੈਨਲ ਤੋਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਦੂਜੇ ਪੱਖ ਦਾ ਕਹਿਣਾ ਹੈ ਕਿ ਸਾਡੇ ਕੋਲ ਨਾ ਤਾਂ ਕੋਈ ਰਿਵਾਲਵਰ ਸੀ ਤੇ ਨਾ ਹੀ ਸਾਡੇ ਕੋਲ ਕੋਈ ਹਥਿਆਰ ਸੀ, ਪਰ ਦੂਜੇ ਪੱਖ ਦਾ ਕਹਿਣਾ ਇਹ ਵੀ ਹੈ ਕਿ ਰਿਵਾਲਵਰ ਜਿਹੜਾ ਅਸੀਂ ਉਹਨਾਂ ਕੋਲੋਂ ਖੋਇਆ ਇਹ ਹੁਣ ਜਿਹੜਾ ਸਦਰ ਪੁਲਿਸ ਦੇ ਵੱਲੋਂ ਜਿਹੜੀ ਹੈ ਜਾਂਚ ਕੀਤੀ ਜਾਣੀ ਹੈ ਕਿ ਇਹ ਕਿਸ ਦਾ ਰਿਵਾਲਵਰ ਹੈ। ਤੇ ਦੂਜੇ ਪੱਖ ਦਾ ਕਹਿਣਾ ਹੈ ਕਿ ਸਾਡੇ ਤੇ ਪੈਂਤੀ ਜਣਿਆਂ ਨੇ ਹਮਲਾ ਕੀਤਾ ਹੈ ਤੇ ਦੂਜੇ ਪੱਖ ਦਾ ਕਹਿਣਾ ਹੈ ਕਿ ਸਾਡੇ ਉੱਤੇ ਜਿਹੜਾ ਡੇਢ ਸੌ ਬੰਦਿਆਂ ਨੇ ਹਮਲਾ ਕੀਤਾ ਹੈ, ਜਿਸ ਦੀ ਹੁਣ ਥਾਣਾ ਮੁਖੀ ਦੇ ਇੰਚਾਰਜ ਸਦਰ ਦੇ ਜਿਹੜੇ ਨੇ ਐਸਐਚਓ ਅਵਤਾਰ ਸਿੰਘ ਵੱਲੋਂ ਜਿਹੜੀ ਹੈ ਜਾਂਚ ਕੀਤੀ ਜਾਣੀ ਹੈ ਕਿ ਕਿਸ ਦੀ ਇਹ ਗਲਤੀ ਸੀ ਤੇ ਕਿਉਂ ਇਹ ਜਿਹੜਾ ਮਸਲਾ ਹੋਇਆ ਹੈ। ਪਰ ਦੂਜੇ ਪੱਖ ਦਾ ਕਹਿਣਾ ਹੈ ਕਿ ਇਹ ਜਿਹੜੀ ਜ਼ਮੀਨ ਹੈ ਇਹ ਸਾਡੀ ਹੈ ਤੇ ਅਸੀਂ ਤਿੰਨ ਜਿਹੜੀ ਵਾਰ ਹੈ ਅਸੀਂ ਇੱਥੇ ਆਪਣੀ ਫਸਲ ਬੀਜ ਚੁੱਕੇ ਹਾਂ, ਜਿਸ ਦੇ ਸਾਡੇ ਕੋਲ ਅੱਜ ਵੀ ਜਿਹੜੇ ਬਿੱਲ ਤੇ ਕਾਗਜ਼ਾਤ ਜਿਹੜੇ ਮੌਕੇ ਤੇ ਮੌਜੂਦ ਨੇ। ਇਹ ਜਿਹੜੀ ਜਗ੍ਹਾ ਉਹਨਾਂ ਵੱਲੋਂ ਦੱਸੀ ਜਾ ਰਹੀ ਕਿ ਸਾਡੀ ਭਾਬੀ ਦੇ ਨਾਮ ਤੇ ਹੈ। ਸਮਾਣਾ ਤੋਂ ਪ੍ਰਿੰਸ ਕੁਮਾਰ ਦੀ ਖਾਸ ਰਿਪੋਰਟ, Public Samana news. ਕੀ ਨਾਮ ਹੈ ਜੀ ਆਪਣਾ?
ਸਤਿ ਸ਼੍ਰੀ ਅਕਾਲ ਜੀ, ਵਰਿੰਦਰ ਕੁਮਾਰ ਜੀ ਨਾਮ ਹੈ।
ਵਰਿੰਦਰ ਕੁਮਾਰ ਜੀ, ਕੀ ਗੱਲਬਾਤ ਹੋਈ ਹੈ ਜਿਹੜੀ ਉੱਥੇ ਫਾਇਰਿੰਗ ਹੋਈ ਹੈ ਅੱਜ?
ਆਪਣਾ ਪਿੰਡ ਰਾਜਲਾ ਜੀ, ਤੇ ਅਸੀਂ ਅੱਜ ਅਫਸਰਾਂ ਨੇ ਆਉਣਾ ਸੀਗਾ ਜੀ, ਆਏ ਸੀਗੇ ਉੱਥੇ, ਤਹਿਸੀਲਦਾਰ ਸਾਹਿਬ ਸੀਗੇ, ਰੀਡਰ ਸੀ, ਪਟਵਾਰੀ ਸਾਹਿਬ। ਇਹ ਅਸੀਂ ਸਵਾ ਸਾਲ ਪਹਿਲਾਂ ਨਾ ਜ਼ਮੀਨ ਖਰੀਦੀ ਸੀ, ਹੁਣ ਅਸੀਂ ਤੀਜੀ ਫਸਲ ਬੀਜੀ ਹੈ ਉੱਥੇ। ਸਾਡੀ ਭਾਬੀ ਜੀ ਦੇ ਨਾਂ 'ਤੇ ਜ਼ਮੀਨ ਹੈ, ਸੱਤ ਕਨਾਲਾਂ ਜ਼ਮੀਨ ਹੈ ਜੀ ਉੱਥੇ ਪਿੰਡ ਰਾਜਲੇ ਦੇ ਤੇ ਉੱਥੇ ਜੀ। ਤੇ ਉਸ ਤੋਂ ਬਾਅਦ ਅੱਜ ਉੱਥੇ ਉਹਦੀ ਗਰਦੌਰੀ ਵਾਸਤੇ ਮਤਲਬ ਅਫਸਰ ਆਏ ਸੀਗੇ ਜੀ, ਠੀਕ ਹੈ ਜੀ। ਉਹਨਾਂ ਦੇ ਅਫਸਰ ਦੀ ਮੌਜੂਦਗੀ, ਤਹਿਸੀਲਦਾਰ ਸਾਹਿਬ ਚਲੇ ਗਏ, ਰੀਡਰ ਇੱਥੇ ਹੀ ਸੀਗੇ। ਜਦੋਂ ਇਹ ਸਾਡੇ ਗਲ ਪੈ ਗਿਆ ਸੀ ਸੀਗੇ ਜੀ, ਅਹ ਮੈਂ ਸੀ, ਮੇਰਾ ਬ੍ਰਦਰ ਸੀ, ਇੱਕ ਦੋਸਤ ਸੀ ਮੇਰਾ ਹੋਰ, ਇੱਕ ਡੈਡੀ ਸੀਗੇ ਤੇ ਆਪਣਾ ਮੌਜੂਦਾ ਸਰਪੰਚ ਸੀਗੇ ਜੀ ਤੇ ਸ- ਲੰਬੜਦਾਰ ਸਾਹਿਬ ਸਨ ਜੀ ਤੇ ਚੌਂਕੀਦਾਰ ਸਾਹਿਬ ਸੀਗੇ ਜੀ। ਉਹਦੇ ਮੌਜੂਦਗੀ ਦੇ ਵਿੱਚ ਸਾਡੇ ਗਲ ਪਏ ਨੇ ਜੀ। ਸਾਡੀ ਜ਼ਮੀਨ ਦੇ ਵਿੱਚ ਵੜ ਕੇ ਤੱਕ ਇੱਕ ਸੌ ਵੀਹ ਪੱਚੀ ਬੰਦੇ ਸੀਗੇ ਜੀ।
ਜ਼ਮੀਨ ਤੁਹਾਡੀ ਹੈ ਉੱਥੇ?
ਜ਼ਮੀਨ ਤੁਹਾਡੀ ਹੈ ਜੀ, ਸਾਡਾ
ਉਹਨਾਂ ਵੱਲੋਂ ਐਲੀਗੇਸ਼ਨ ਲਾਏ, ਕਹਿੰਦੇ ਤੁਹਾਡਾ ਤਾਂ ਉੱਥੇ ਕੁਝ ਹੈ ਹੀ ਨਹੀਂ।
ਨਹੀਂ, ਤਿੰਨ ਸਾਡੇ ਕੋਲ ਫਸਲ ਬੀਜਣ ਦਾ, ਵੱਢਣ ਦਾ, ਬੋਤੀਆਂ ਸਾਡੇ ਤੋਂ ਪਹਿਲਾਂ ਲੱਗੀਆਂ ਸੀਗੀਆਂ ਨੇ, ਪੱਟਦੀਆਂ ਸੀਗੀਆਂ, ਉਹ ਲੱਗਣ ਦਾ ਤੇ ਸਾਡੇ ਕੋਲ ਸਾਰੀਆਂ ਵੀਡੀਓ ਤੱਕ ਹੈਗੀਆਂ ਨੇ ਫਸਲ ਵੱਢਣ ਦੀ। ਆ ਹੁਣ ਕਣਕ ਬੀਜੀ, ਉਹਦੀ ਵੀਡੀਓ ਵੀ ਹੈਗੀ ਹੈ।
ਜਿਹੜਾ ਇੱਕੋ ਰਿਵਾਲਵਰ ਥਾਣੇ 'ਚ ਲੈ ਕੇ ਆਏ ਨੇ, ਉਹ ਤੁਹਾਡਾ ਉਹ?
ਉਹ ਉਹ ਸਾਡਾ ਨਹੀਂ ਹੈਗਾ ਜੀ, ਸਾਨੂੰ ਨਹੀਂ ਪਤਾ। ਇੱਕਦਮ ਸਾਡੇ ਨਾ ਇੱਕ ਸੌ ਵੀਹ ਪੱਚੀ ਬੰਦੇ ਗਲ ਪੈ ਗਏ ਧੱਕੇ ਨਾਲ। ਉਹਨਾਂ ਨੇ ਮਤਲਬ ਸਾਨੂੰ ਉਹ ਤਾਂ ਚਾਹੁੰਦੇ ਸੀਗੇ ਪਹਿਲੀ ਵੀ ਸਾਡੇ ਲੜਾਈ ਝਗੜਾ ਹੋਈਏ ਤੇ ਇਹ ਇਹ ਭੱਜਣਗੇ, ਤੇ ਉਹ ਧੱਕੇ ਨਾਲ ਮੁੰਡੇ ਨੂੰ ਪਤਾ ਨਹੀਂ ਕਿਵੇਂ ਫਾ- ਮੈਂ- ਉੱਥੇ ਸਾਨੂੰ ਕੁਛ ਸੁੱਝਿਆ ਹੀ ਨਹੀਂ ਹੈਗਾ। ਮੈਨੂੰ ਤੇ ਕਿਰਪਾਨਾਂ ਮਾਰੀਆਂ ਦੋ ਤਿੰਨ ਤੇ ਸਾਨੂੰ ਤੇ ਪਤਾ ਹੀ ਨਹੀਂ ਲੱਗਾ ਕੀ ਹੋਇਆ ਜੀ ਕੀ ਨਹੀਂ।
ਜ਼ਮੀਨ ਕਿਹਦੇ ਨਾਮ ਤੇ ਹੈ ਇਹ?
ਜ਼ਮੀਨ ਸਾਡੀ ਭਾਬੀ ਜੀ ਦੇ ਨਾਂ ਤੇ ਹੈ ਜੀ।
ਹਾਂਜੀ ਵੀਰੇ, ਕੀ ਨਾਮ ਹੈ ਤੁਹਾਡਾ?
ਅਰਸ਼ਪ੍ਰੀਤ ਸਿੰਘ ਜੀ।
ਹਰਸ਼ਪ੍ਰੀਤ ਸਿੰਘ ਜੀ, ਇਹ ਕੀ ਗੱਲ ਹੋਈ ਹੈ ਔਰ ਕਿਹੜੇ ਪਿੰਡੋਂ ਬਿਲੋਂਗ ਕਰਦੇ ਹੋ, ਪਹਿਲਾਂ ਹੀ ਦੱਸੋ।
ਅਸੀਂ ਅੰਕਲ ਜੀ ਪਿੰਡ ਰਾਜਲੇ ਤੋਂ ਬਿਲੋਂਗ ਕਰਦੇ ਹਾਂ ਜੀ।
ਅੱਛਾ, ਇਹ ਕਿਸ ਵਜ੍ਹਾ ਕਰਕੇ ਲੜਾਈ ਝਗੜਾ ਹੋਇਆ ਹੈ?
ਅਤੇ ਇਹ ਝਗੜਾ ਪੈਲੀ ਪਿੱਛੇ ਹੋਇਆ ਜੀ ਝਗੜਾ, ਅਤੇ ਜੋ ਕਿ ਉੱਥੇ ਐਸ ਡੀ ਐਮ ਮੌਕੇ 'ਤੇ ਜੀ, ਤਹਿਸੀਲਦਾਰ ਅਤੇ ਪਟਵਾਰੀ ਆਏ ਹੋਏ ਸਨ ਜੀ, ਅਤੇ ਉਹ ਆਪਣੀ ਸਾਰੀ ਜਾਂਚ ਪੜਤਾਲ ਕਰਕੇ ਅਤੇ ਜਦੋਂ ਹੀ ਗਏ ਨੇ, ਉਹ ਤੋਂ ਤੁਰੰਤ ਬਾਅਦ ਉਹਨਾਂ ਨੇ ਫਾਇਰਿੰਗ ਸ਼ੁਰੂ ਕਰਤੀ ਸਾਡੇ 'ਤੇ ਕਰਨੀ।
ਹੂੰ ਹੂੰ ਹੂੰ
ਅਤੇ ਪਹਿਲਾਂ ਉਹਨਾਂ ਨੇ ਇੱਕ ਫਾਇਰਿੰਗ ਕੀਤੀ ਵੀ ਸਾਨੂੰ ਨਾ ਗਾਲੀ ਗਲੋਚ ਕੀਤੀ, ਸਾਡੀ ਮਾਵਾਂ ਭੈਣਾਂ ਦੀ ਨਾ ਵੀ ਬਹੁਤ ਸਾਨੂੰ ਗਲਤ ਗਾਲਾਂ ਕੱਢੀਆਂ, ਅਤੇ ਉਸ ਤੋਂ ਬਾਅਦ ਉਹਨੇ ਇੱਕ ਫਾਇਰ ਕੀਤਾ ਅਤੇ ਉਸ ਤੋਂ ਬਾਅਦ ਉਹਨੇ ਫਿਰ ਦੂਜਾ ਫਾਇਰ ਮਾਰਿਆ ਜੀ।
ਹੂੰ ਹੂੰ ਹੂੰ
ਜਦੋਂ ਤੀਜਾ ਫਾਇਰ ਲੋਡ ਮਾਰਨ ਲੱਗਾ ਸੀ, ਜੇ ਲੋਡ ਕੀਤੀ, ਉਸ ਤੋਂ ਬਾਅਦ ਤੁਰੰਤ ਅਸੀਂ ਉਹ ਤੋਂ ਖੋਹ ਲਿਆ ਜੀ, ਅਤੇ ਜੋ
ਹੂੰ ਹੂੰ
ਗੋਲੀ ਵੱਜ ਗਈ।
ਹਾਂ ਅਤੇ ਜੋ ਕਿ ਉਹ ਸਾਡੇ ਕੋਲ ਹੈ ਜੀ।
ਹੂੰ ਨਹੀਂ, ਇਹ ਕੋਈ ਕੋਈ ਕਾਫੀ ਟਾਈਮ ਤੋਂ ਕੋਈ ਝਗੜਾ ਚੱਲ ਰਿਹਾ ਤੁਹਾਡਾ?
ਸਰ, ਇਹ ਕੋਈ ਸੱਤ ਅੱਠ ਮਹੀਨਿਆਂ ਤੋਂ ਚੱਲ ਰਿਹਾ ਜੀ।
ਹੂੰ ਹੂੰ
ਪੈਲੀ ਦਾ ਰੌਲਾ ਸੀ ਅਤੇ ਜਿਹੜੀ ਮੇਰੇ ਤਾਇਆ ਜੀ ਨੇ ਬੇਟੇ ਨੇ ਪੈਲੀ ਵੇਚੀ ਸੀ, ਉਹ ਕੋਈ ਹੋਰ ਪੈਲੀ ਰਜਿਸਟਰੀ ਜਿਹੜੀ ਕੋਈ ਹੋਰ ਪੈਲੀ ਦੀ ਹੋਈ ਹੈ ਅਤੇ ਕਬਜ਼ਾ ਇਹ ਪੈਲੀ ਦਾ ਲੈਣ ਨੂੰ ਫਿਰਦੇ ਸਨ ਜੀ ਇਹ ਮੁੰਡੇ।
ਹੂੰ ਹੂੰ ਇਹ ਜਦੋਂ ਤੁਹਾਡੀ ਪੈਲੀ ਤੇ ਕੋਈ ਕਬਜ਼ਾ ਕਰਨ ਲੱਗੇ ਸੀ, ਤੁਸੀਂ ਪ੍ਰਸ਼ਾਸਨ ਨੂੰ ਪਹਿਲਾਂ ਸੁਚੇਤ ਨਹੀਂ ਕਰਿਆ?
ਇਹ ਮਹਿੰਗੀ ਪੈਲੀ
ਕੀਤਾ ਸਰ, ਅਤੇ ਦੂਸਰੇ ਪਾਰਟੀ ਹੈ ਨਾ ਕੋਈ ਵਿਰੋਧ ਕਰਦੇ ਰਹੇ ਅਤੇ ਅਸੀਂ ਵੀ ਪਰਚੇ, ਜੋ ਕਿ ਇਸ 'ਤੇ ਕਾਰਵਾਈ ਚੱਲ ਰਹੀ ਹੈ ਜੀ।
ਹੋਇਆ ਜੀ।
ਹੂੰ
ਅੱਜ ਤੋਂ ਤਿੰਨ ਚਾਰ ਮਹੀਨੇ ਪਹਿਲਾਂ ਜੀ ਕੋਰਟ 'ਚ ਕੇਸ ਲੱਗਾ ਹੋਇਆ ਜੀ ਪੈਲੀ ਦਾ।
ਤੁਸੀਂ ਕਹਿ ਰਹੇ ਹੋ ਐਸਡੀਐਮ ਤਹਿਸੀਲਦਾਰ ਇਹ ਕਦੋਂ ਆਏ ਸੀਗੇ?
ਇਹ ਸਰ ਕੋਈ ਟਾਈਮ ਹੋ ਗਿਆ ਗਿਆਰਾਂ ਗਿਆਰਾਂ ਸਾਢੇ ਗਿਆਰਾਂ ਗਿਆਰਾਂ ਸਾਢੇ ਗਿਆਰਾਂ ਦੇ ਵਿੱਚ ਹੀ।
ਤੇ ਗੋਲੀ ਕਦੋਂ ਚੱਲੀ ਹੈ?
ਗੋਲੀ ਚੱਲੀ ਹੈ ਜੀ ਉਹ ਤੋਂ ਡੇਢ ਕੁ ਘੰਟੇ ਬਾਅਦ ਸਰ।
ਡੇਢ ਘੰਟੇ। ਹੁਣ ਕੀ ਮੰਗ ਕਰਨਾ ਚਾਹੁੰਦੇ ਤੁਸੀਂ?
ਸਰ, ਆਹ ਦੇਖੋ, ਦੋ ਨੰਬਰ ਅਸਲਾ ਜੀ ਹਮਾਰੇ ਪਾਸ, ਆਹ ਵੇਖੋ ਜੀ।
ਹੂੰ
ਪ੍ਰਸ਼ਾਸਨ ਦੇ ਇਹ ਆਖਾਂਗੇ ਵੀ ਸਾਨੂੰ ਸਾਨੂੰ ਸਾਡਾ ਇਨਸਾਫ ਮਿਲੇ ਜੀ, ਜਲਦ ਤੋਂ ਜਲਦੀ ਇਹਤੇ ਕਾਰਵਾਈ ਹੋਏ ਸਖਤ ਤੋਂ ਸਖਤ ਜੀ।
ਹੂੰ ਅੱਛਾ, ਇਸ ਰਿਵੋਲਵਰ ਨਾਲ ਤੁਹਾਡੇ ਤੇ ਜਿਹੜਾ ਵਾ-
ਹਾਂਜੀ ਹਾਂਜੀ ਹਾਂ, ਜੋ ਕਿ ਦੋ ਦੋ ਫਾਇਰ ਹੋਏ ਨੇ ਸਾਡੇ ਜੋ ਇੱਥੇ, ਆਹ
ਅੱਗੋਂ ਵਹਾ ਦੇ ਤੇ ਨਾਲ ਹੀ ਖੁੱਲ੍ਹਾ, ਅੱਗੋਂ ਵਹਾ ਦੇ ਬਸ।
ਹੂੰ ਠੀਕ ਹੈ।
ਵੇਖੋ ਜੀ, ਦੋ ਨੰਬਰ ਦਾ ਅਸਲਾ ਜੀ।
ਹੂੰ
ਹਾਂਜੀ, ਆਹ ਵੇਖੋ ਜੀ, ਇਹ ਪੰਪ ਦਾ ਸਾਡਾ ਵਿਰੋਧੀ ਸਾਡੇ 'ਤੇ ਹਮਲਾ ਕੀਤਾ ਜੀ।
ਨਾਮ ਲੈ ਕੇ ਦਾ।
ਇਹ ਨਹੀਂ ਪਤਾ ਸੀ ਕੌਣ ਸੀ, ਪਰ ਉੱਥੇ ਪੈਂਤੀ ਚਾਲੀ ਜਣੇ ਸਨ ਕਮ ਸੇ ਕਮ, ਜਿੱਥੇ ਸਾਡੇ ਸਾਡੇ 'ਤੇ ਹਮਲਾ ਕੀਤਾ ਜੀ।
ਹੂੰ ਹੂੰ
ਉਹਨਾਂ ਕੋਲ ਕਿਰਪਾਨਾਂ, ਗੜਾਸੀਆਂ ਅਤੇ ਗੱਡੀਆਂ, ਸਾਰਾ ਸਮਾਨ ਸੀ ਉਹਨਾਂ ਦੇ ਜੀ।
ਹੁਣ ਇਹ ਜਿਹੜਾ ਤੁਸੀਂ ਰਿਵੋਲਵਰ ਲੈ ਕੇ ਆਏ ਹੋ, ਇਹਦਾ ਕੀ ਕਰਨਾ ਹੈ?
ਹਾਂਜੀ, ਇਹ ਅੰਦਰ ਥਾਣੇ 'ਚ ਜਮ੍ਹਾਂ ਕਰਾਉਣਾ ਹੈ ਜੀ।
ਸਰ, ਰਾਜ ਅ, ਰਾਜਲਾ ਦੇ ਡੇਰੇ ਤੇ ਥੋੜੀ ਦੇਰ ਪਹਿਲਾਂ ਸਰ ਗੋਲੀਆਂ ਚੱਲੀਆਂ ਨੇ, ਤੇ ਕੀ ਕਹੋਗੇ?
ਦੇਖੋ ਬ੍ਰਦਰ, ਕਹਿੰਦਾ ਇਸ ਮੈਟਰ ਦੇ ਸੰਬੰਧ ਵਿੱਚ ਕਹਿੰਦਾ ਮੈਂ ਕੋਰਟ 'ਚ ਸੀਗਾ, ਪਟਿਆਲੇ ਗਿਆ ਹੋਇਆ ਸੀਗਾ, ਤੇ ਉਸ ਸੰਬੰਧੀ ਇੱਕ ਮੈਨੂੰ ਟੈਲੀਫੋਨ ਆਇਆ ਸੀਗਾ ਕੋਈ ਅੱਜ ਗਰਦਾਵਰੀ ਕਰਨ ਗਏ ਸੀਗੇ ਅ, ਨਾਇਬ ਤਹਿਸੀਲਦਾਰ ਸਾਹਿਬ, ਠੀਕ ਆ। ਸਾਡੇ ਕੋਲੇ ਕੋਈ ਇੰਟੀਮੇਸ਼ਨ ਨਹੀਂ ਉਹਨਾਂ ਨੇ ਦਿੱਤੀ, ਕੋਈ ਫੋਰਸ ਦੀ ਡਿਮਾਂਡ ਨਹੀਂ ਕੀਤੀ ਸਾਤੋਂ, ਤੇ ਉਹ ਆਪਣੇ ਨ- ਗਏ ਸੀਗੇ ਉੱਥੇ, ਉਹ ਗਰਦਾਵਰੀ ਕਰਕੇ ਨਾਇਬ ਸਾਹਿਬ ਕਹਿੰਦੇ ਵੀ ਦਸ ਦਿਨ ਪਤਾ ਲੱਗਿਆ ਵੀ ਜੋ ਵਾਪਸ ਆ ਗਏ ਸੀ। ਉੱਥੇ ਜਿਹੜੇ ਦੋ ਤਰ੍ਹਾਂ ਆਪ ਦੇ ਵਿੱਚ ਕੋਈ ਤਹਿਸ ਦੇ ਵਿੱਚ ਆ ਕੇ ਕੋਈ ਹੋਈ ਆ ਗੱਲ। ਇੱਕ ਪਰਮਜੀਤ ਸਿੰਘ ਨਾਂ ਦਾ ਬੰਮੇ ਦਾ ਬੰਮਾ ਨਾਂ ਦਾ ਬੰਦਾ, ਰਾਜਲੇ ਪਿੰਡ ਦਾ ਰਹਿਣ ਵਾਲਾ, ਠੀਕ ਹੈ ਨਾ। ਉਹਦੀ ਨਾ ਤਾਂ ਜ਼ਮੀਨ ਆ ਉੱਥੇ, ਨਾ ਉਹਦਾ ਕੋਈ ਮ, ਕੋਈ ਉਹਦਾ ਕੋਈ ਉਸ ਜ਼ਮੀਨ ਨਾਲ ਕਿਸੇ ਨਾਲ ਕੋਈ ਤਾਲੁਕਾਤ ਆ। ਉਹ ਉਹਦੇ ਵੱਲੋਂ ਕੁਝ ਫਾਇਰਿੰਗ ਦੱਸੀ ਗਈ ਆ ਵੀ ਕੀਤੀ ਆ, ਪਰ ਸਾਨੂੰ ਕੋਈ ਖਾਲੀ ਕੋ ਖੋਲ ਵਗੈਰਾ ਜਿਹੜਾ ਹੈਗਾ ਮੌਕੇ ਤੋਂ ਨਹੀਂ ਮਿਲੇ ਹੈਗੇ, ਠੀਕ ਆ। ਫਰਦਰ ਜਿਹੜੀ ਵੀ ਬਣਦੀ ਕਾਰਵਾਈ ਆ, ਜੋ ਵੀ ਹੋਊਗੀ, ਠੀਕ ਆ, ਅਸੀਂ ਬਿਆਨਾਂ ਦੇ ਆਧਾਰ 'ਤੇ, ਠੀਕ ਆ, ਆਪ 'ਚ ਦੋਵੇਂ ਪਾਰਟੀਆਂ ਇੱਕ ਦੂਜੇ ਨਾਲ ਮੈਂ ਤਹਿਸ ਵਿੱਚ ਹੋ ਕੇ ਉੱਥੇ ਹੋਈ ਨੇ, ਉਹ ਦੋਨੇ ਐਡਮਿਟ ਨੇਗੀਆਂ ਕਿਸੇ ਦੇ। ਬਾਕੀ ਹੋਰ ਕੋਈ ਘਟਨਾ ਸਾਹਮਣੇ ਹਲੇ ਨਹੀਂ ਆਈ।
ਰਿਵਾਲਵਰ ਜਿਹੜਾ ਲੈ ਕੇ ਆਏ ਨੇ, ਤੁਸੀਂ ਜ਼ਬਤ ਕਰ ਲਿਆ?
ਉਹ ਜਿਹੜਾ ਹੈਗਾ ਇਸ ਧਿਰ ਨੇ ਪੇਸ਼ ਕੀਤਾ, ਠੀਕ ਹੈ ਨਾ, ਉਹ ਅਸੀਂ ਉਹ ਕੀਤਾ ਹੈ। ਬਾਕੀ ਉਹਨੂੰ ਜਿਹੜਾ ਫਰਦਰ ਇਹ ਕਿੱਦਾਂ ਆਇਆ, ਕਿਵੇਂ ਆਇਆ, ਕਿਹਦਾ ਹੈਗਾ, ਕੀ ਗੱਲਬਾਤ ਹੋਈ ਆ, ਉਹ ਹਾਲੇ ਸਾਡਾ ਤਫਤੀਸ਼ ਦਾ ਵਿਸ਼ਾ, ਉਹ ਹਲੇ ਬਾਅਦ ਦੇ ਵਿੱਚੋਂ।